ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀਗੇ ਮਿਊਨਿਸਪਲ ਕਮੇਟੀ ਧੂਰੀ, ਜਿੱਥੇ ਕਿ ਆਪਾਂ ਨੂੰ ਇੱਕ ਪੱਤਰ ਦਿੱਤਾ ਗਿਆ ਮੁਨਿਆਦੀ ਲਈ, ਜੋ ਹੈਗਾ ਪ੍ਰਾਪਰਟੀ ਟੈਕਸ ਦੇ ਰਿਲੇਟਡ। ਇਹ ਇੱਕ ਵਨ ਟਾਈਮ ਸੈਟਲਮੈਂਟ ਸਕੀਮ ਆਈ ਹੈ, ਜਿਹਦੇ ਵਿੱਚ ਤੁਹਾਡਾ ਜੁਰਮਾਨਾ ਤੇ ਵਿਆਜ ਬਿਲਕੁਲ ਮਾਫ ਕੀਤਾ ਗਿਆ। ਚਾਹੇ ਤੁਸੀਂ ਟੈਕਸ ਪਹਿਲਾਂ ਭਰਿਆ ਹੈ, ਚਾਹੇ ਬਿਲਕੁਲ ਨਹੀਂ ਭਰਿਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਉਹਦੇ ਤੇ ਕੋਈ ਵਿਆਜ ਨਹੀਂ, ਕੋਈ ਜੁਰਮਾਨਾ ਨਹੀਂ, ਸਿਰਫ ਮੂਲ ਮੂਲ ਭਰਨਾ ਆਪਾਂ ਨੇ। ਬਹੁਤ ਵਧੀਆ ਆਫਰ ਹੈ ਤੇ ਤੁਸੀਂ ਜਲਦੀ ਇਕੱਤੀ ਸੱਤ ਤੋਂ ਪਹਿਲਾਂ ਪਹਿਲਾਂ ਨਗਰ ਕੌਂਸਲ ਦੇ ਵਿੱਚ ਜਾ ਕੇ ਆਪਣਾ ਪ੍ਰਾਪਰਟੀ ਟੈਕਸ ਹੈ ਜਿਹੜਾ, ਉਹ ਭਰ ਕੇ ਕਲੀਅਰ ਕਰ ਸਕਦੇ ਹੋ। ਪ੍ਰਾਪਰਟੀ ਟੈਕਸ ਭਰਨ ਦੇ ਬਹੁਤ ਫਾਇਦੇ ਆ। ਜਿਹੜੇ ਲੋਕ ਭਰਦੇ ਨਹੀਂ, ਉਹਨਾਂ ਨੂੰ ਐਨਓਸੀ ਨਹੀਂ ਮਿਲਦੀ, ਰਜਿਸਟਰੀਆਂ ਨਹੀਂ ਹੁੰਦੀਆਂ, ਮੀਟਰ ਨਹੀਂ ਲੱਗਦੇ, ਹਨਾ? ਜੇ ਆਪਾਂ ਨਹੀਂ ਭਰਦੇ, ਕੋਈ ਟੂਟੀ ਲਵਾਉਣੀ ਹੈ ਪਾਣੀ ਵਾਲੀ, ਉਹ ਵੀ ਨਹੀਂ ਲੱਗਦੀ। ਤੇ ਜੇ ਆਪਾਂ property tax time to time ਭਰਦੇ ਰਹਿੰਦੇ ਆ, ਤਾਂ ਆਪਾਂ ਨੂੰ ਅੱਜ ਜਦੋਂ ਆਪਾਂ ਪ੍ਰਾਪਰਟੀ ਆਪਣੀ ਵੇਚਣੀ ਆ, ਕੋਈ ਦਿੱਕਤ ਨਹੀਂ ਆਉਂਦੀ, ਨਾਲ ਦੀ ਨਾਲ ਐਨਓਸੀ ਮਿਲ ਜਾਂਦੀ ਹੈ। ਸੋ ਟੈਕਸ ਭਰਨਾ ਬਹੁਤ ਜ਼ਰੂਰੀ ਹੈ। ਪੰਜਾਬ ਸਰਕਾਰ ਦੇ ਵੱਲੋਂ ਇਹ ਟੈਕਸ ਲੱਗਿਆ ਹੋਇਆ ਹੈ, ਇਹ ਤਾਂ ਸਾਰਿਆਂ ਨੂੰ ਭਰਨਾ ਹੀ ਪੈਣਾ ਹੈ। ਹੁਣ ਸਰਕਾਰ ਦੇ ਵੱਲੋਂ ਬਹੁਤ ਹੀ ਵਧੀਆ ਆਫਰ ਹੈ, ਵਨ ਟਾਈਮ ਸੈਟਲਮੈਂਟ ਸਕੀਮ, ਜਿਹਦੇ ਵਿੱਚ ਤੁਸੀਂ ਸਿਰਫ ਮੂਲ ਮੂਲ ਭਰਨਾ ਹੈ, ਕੋਈ ਜੁਰਮਾਨਾ ਨਹੀਂ, ਕੋਈ ਵਿਆਜ ਨਹੀਂ। ਸੋ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਫਾਇਦਾ ਹੋ ਜੇ, ਕਿਉਂਕਿ ਹੁਣ ਲੋਕਾਂ ਦੇ ਵੱਡੇ ਫਾਇਦੇ ਹੋ ਰਹੇ ਨੇ। ਜਿਨ੍ਹਾਂ ਨੇ ਕਦੇ ਵੀ ਪ੍ਰਾਪਰਟੀ ਟੈਕਸ ਨਹੀਂ ਭਰਿਆ, ਹੁਣ ਉਹਨਾਂ ਦਾ ਜੁਰਮਾਨਾ ਵਿਆਜ ਹੈ ਜਿਹੜਾ, ਉਹ ਬਿਲਕੁਲ ਮਾਫ ਹੈ ਤੇ ਇਕੱਲਾ ਮੂਲ ਮੂਲ ਭਰਨਾ ਹੈ। ਸੋ ਜਲਦੀ ਤੋਂ ਜਲਦੀ ਆਪਣੇ ਆਪਣੇ ਨਗਰ ਕੌਂਸਲ ਦੇ ਵਿੱਚ ਪਹੁੰਚ ਕੇ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਹ ਸਕੀਮ ਚੱਲਦੀ ਹੈ, ਸਾਰੇ ਸ਼ਹਿਰਾਂ ਦੇ ਵਿੱਚ ਚੱਲਦੀ ਹੈ, ਸੋ ਨਗਰ ਕੌਂਸਲ ਦਫ਼ਤਰ ਦੇ ਵਿੱਚ ਜਾ ਕੇ ਆਪਣਾ ਪ੍ਰਾਪਰਟੀ ਟੈਕਸ ਹੈ ਜਿਹੜਾ, ਉਹ ਤੁਸੀਂ ਭਰ ਕੇ ਕਲੀਅਰ ਕਰੋ ਜੀ। ਇਕੱਤੀ ਸੱਤ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਕੰਮਕਾਰ ਵਾਲੇ ਦਿਨ ਤੁਸੀਂ ਨਗਰ ਕੌਂਸਲ ਦੇ ਵਿੱਚ ਜਾ ਕੇ ਟੈਕਸ ਹੈ ਜਿਹੜਾ ਭਰ ਸਕਦੇ ਹੋ। ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ।